Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਸਾਹਿਬ। ਪੰਜਾਬ ਸਰਕਾਰ ਦੇ ਦੰਦ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਹੋਰ। ਪਹਿਲਾਂ ਖਬਰ ਸੰਖੇਪ ਤੇ ਫਿਰ ਦਿਆਂਗੇ ਵਿਸਤਾਰ। ਜਨਵਰੀ 2023 ਤੋਂ ਲੈ ਕੇ ਸਤੰਬਰ 2023 ਤੱਕ ਪੰਜਾਬ ਦੇ ਮਾਈਨਿੰਗ ਮੰਤਰੀ ਰਹੇ Meet Hayer ਤੇ ਉਹਨਾਂ ਨੇ ਇੱਕ ਇਹੋ ਜਿਹਾ ਆਦੇਸ਼ ਜਾਰੀ ਕਰਵਾਇਆ 12/5/23 ਨੂੰ, ਜਿਹਦੇ ਨਾਲ ਰੋਪੜ ਦੀ ਸਾਬਕਾ ਡਿਸਟ੍ਰਿਕਟ ਮਾਈਨਿੰਗ ਆਫੀਸਰ ਸਿਮਰਪ੍ਰੀਤ ਕੌਰ ਢਿੱਲੋਂ ਨੂੰ ਭ੍ਰਸ਼ਟਾਚਾਰ ਦੇ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ। ਤੁਸੀਂ ਇਸ ਆਫੀਸਰ ਦੀ ਤਸਵੀਰ ਸਕਰੀਨ ਤੇ ਵੇਖ ਸਕਦੇ ਹੋ। ਭਾਵੇਂ ਇਹ ਬਲੈਕ ਐਂਡ ਵਾਈਟ ਤਸਵੀਰ ਹੈ, ਪਰ ਤੁਹਾਨੂੰ ਇਸ ਲੇਡੀ ਆਫੀਸਰ ਬਾਰੇ ਪੂਰਾ ਗਿਆਨ ਹੋ ਜਾਏਗਾ। ਇਹ ਜਿਹੜਾ ਆਦੇਸ਼ ਜਾਰੀ ਕਰਵਾਇਆ Meet Hayer ਨੇ, ਇਹ ਮਹਿਕਮੇ ਦੇ ਪ੍ਰਿੰਸੀਪਲ ਸੈਕਟਰੀ ਕ੍ਰਿਸ਼ਨ ਕੁਮਾਰ IAS ਰਾਹੀਂ ਜਾਰੀ ਕਰਵਾਇਆ। ਯੰਗ ਮਿਨਿਸਟਰ, ਬਹੁਤ ਹੀ close to the chief minister, ਬਹੁਤ ਹੀ ਨੇੜਤਾ ਔਰ ਇੱਕੋ ਇਲਾਕੇ ਦੇ, ਮਾਲਵੇ ਦੇ ਬਰਨਾਲਾ ਜ਼ਿਲ੍ਹਾ ਤੇ ਉਧਰੋਂ ਉਹਨਾਂ ਦਾ ਸੰਗਰੂਰ ਜ਼ਿਲ੍ਹਾ। ਤੇ ਫਿਰ ਪਰਚਾ ਜਿਹੜਾ ਸੀਗਾ ਉਹ ਫਜ਼ੂਲ ਗਿਆ। ਇਸ ਪਰਚੇ ਦੇ ਵਿੱਚ ਵਿਅਕਤੀ ਗ੍ਰਿਫਤਾਰ ਜਿਹੜੇ ਹੋਏ ਸੀ ਉਹ ਸੀ ਤਿੰਨ। ਇੱਕ ਸਿਮਰਪ੍ਰੀਤ ਕੌਰ ਢਿੱਲੋਂ ਮਾਈਨਿੰਗ ਅਫਸਰ ਰੋਪੜ ਦੀ, ਦੂਜਾ ਸੀਗਾ ਪਾਲ ਸਿੰਘ ਮਾਈਨਿੰਗ ਗਾਰਡ ਤੇ ਇੱਕ ਸੀਗਾ ਕਲਰਕ ਅਮਨਦੀਪ ਸਿੰਘ। ਇਸ ਸਰਕਾਰ ਨੇ ਦੋ ਛੋਟੇ ਮੁਲਾਜ਼ਮਾਂ ਵਿਰੁੱਧ ਪ੍ਰੋਸੀਕਿਊਸ਼ਨ ਸੈਂਕਸ਼ਨ ਦੇ ਦਿੱਤੀ। ਅਮਨਦੀਪ ਕਲਰਕ ਅਤੇ ਪਾਲ ਸਿੰਘ ਨੂੰ ਕਹਿੰਦੇ ਆ ਜੀ ਅਦਾਲਤ ਦੇ ਵਿੱਚ ਇਹਨਾਂ ਤੇ ਟਰਾਇਲ ਸ਼ੁਰੂ ਕਰ ਦਿਓ, ਮੁਕੱਦਮਾ ਚਲਾਓ। ਤੇ ਜਿਹੜੀ ਉੱਤੇ ਸਭ ਤੋਂ ਅਫਸਰ ਸੀ ਜਿਹਦੇ ਵਾਸਤੇ ਇਹਨਾਂ ਨੇ ਰਿਸ਼ਵਤ 25,000 ਰੁਪਏ ਦੀ ਲਈ ਤੇ ਰੰਗੇ ਹੱਥੀ ਫੜੇ ਗਏ ਤੇ ਤਿੰਨਾਂ ਬੰਦਿਆਂ ਦੇ ਅਧਿਕਾਰੀਆਂ ਦੇ ਹੱਥ ਵਿਜੀਲੈਂਸ ਬਿਊਰੋ ਨੇ ਲਾਲ ਕਰਵਾਤੇ, ਤਾਂ ਉਹਨੂੰ ਕਹਿੰਦੇ ਜੀ Meet Hayer ਸਾਹਿਬ ਇਹਨੂੰ ਛੱਡ ਦਿਓ। ਖੈਰ, ਇਹ ਸੀ ਕਹਾਣੀ ਇਸ ਮੰਤਰੀ ਦੀ। ਤੇ ਤੁਸੀਂ ਹੁਣ ਇਸ ਮੰਤਰੀ ਦੇ ਬਾਰੇ ਆਹ ਵੀਡੀਓ ਵੇਖ ਲਓ ਜਿਹੜੀ ਕਿ ਅੰਮ੍ਰਿਤਸਰ ਨਾਲ ਰਿਲੇਟਡ ਹੈ, ਜਦੋਂ ਉੱਥੇ ਇੱਕ ਕੁਲਚਾ ਵਿਵਾਦ ਸ਼ੁਰੂ ਹੋਇਆ ਸੀ ਤੇ Meet Hayer ਸਾਹਿਬ ਨੇ ਕਿਵੇਂ ਛਾਤੀ ਠੋਕ ਕੇ ਕਿਹਾ ਸੀ ਕਿ ਅਸੀਂ ਤਾਂ ਜੀ ਇੱਕ ਨਵੇਂ ਪੈਸੇ ਦੇ ਰਵਾਦਾਰ ਨਹੀਂ, ਚਾਹ ਦੀ ਪਿਆਲੀ ਕਿਸੇ ਤੋਂ ਪੀ ਦੀ ਨਹੀਂ। ਤੇ ਫਿਰ ਤੁਸੀਂ ਲਾ ਲਓ ਹਿਸਾਬ ਕੀ ਬਣਦੀ ਹੈ ਗੱਲ। ਵੀਡੀਓ ਦੇਖੋ।
ਕੋਈ ਇੱਕ ਬੰਦਾ, ਕੋਈ ਅਫਸਰ, ਕੋਈ ਠੇਕੇਦਾਰ, ਮੇਰੇ ਕੋਲੇ ਪੰਜ ਮਹਿਕਮੇ ਆ, ਕੋਈ ਇੰਡਸਟਰੀ ਵਾਲਾ ਕਹਦੇ ਵੀ ਮੀਤ ਨੇ ਕਦੇ ਕਿਸ ਤੋਂ ਚਾਹ ਦਾ ਕੱਪ ਵੀ ਪੀਤਾ, ਮੇਰਾ ਸਿਰ ਤੁਹਾਡੀਆਂ ਜੁੱਤੀਆਂ ਹੋਣਗੀਆਂ। ਪਰ ਯਾਰ ਤੁਸੀਂ ਜਿਹੜੇ ਲੋਕ ਪੰਜਾਬ ਨੂੰ ਲੁੱਟ ਕੇ ਖਾ ਗਏ, ਜੇ ਤੁਸੀਂ ਮਤਲਬ ਕਿ ਹੇਠਲੇ ਲੈਵਲ ਦੀ ਜਿਹੜੀ ਤੁਸੀਂ ਰਾਜਨੀਤੀ ਜਿਹੜੀ ਆ ਉਹ ਕਰ ਰਹੇ ਹੋ, ਮੈਂ ਦੁਬਾਰਾ ਕਹਿਣਾ, ਕੋਈ ਕਦੇ ਚਾਹ ਦਾ ਕੱਪ ਪ੍ਰੂਵ ਕਰ ਦੇ।
ਮਨਸ਼ਾ ਕੀ ਹੈ ਜੀ ਇਹਦੇ ਪਿੱਛੇ, ਮਨਸ਼ਾ ਕੀ ਹੈ?
ਕਾਰਨ ਕੀ? ਅਸਲ ਚ ਗੱਲ ਇਹ ਹੈ ਕਿ ਕੋਈ ਅਸਲੀ ਮੁੱਦਾ ਜਿਹੜਾ ਸਾਡੇ ਜਿਹੜੇ ਕੋਈ ਮੰਤਰੀ ਸਾਹਿਬਾਨ ਆ, ਉਹਨਾਂ ਦੇ ਅਗੇਂਸਟ ਮਿਲ ਨਹੀਂ ਰਿਹਾ। 1.5 ਸਾਲ ਜਿਹੜਾ ਸਰਕਾਰ ਦਾ ਲੰਘ ਚੁੱਕਿਆ, ਕਿਸੇ ਤੇ ਕੋਈ ਉਂਗਲ ਕਰਕੇ ਕੋਈ ਗੱਲ ਕਹਿ ਨਹੀਂ ਸਕਦਾ। ਹੁਣ ਤੁਸੀਂ ਦੇਖੋ ਵੀ 1.5 ਸਾਲ 'ਚ ਇਹ ਗੱਲ ਇੱਕ ਕੱਢ ਕੇ ਲਿਆਂਦੀ ਹੈ ਜਿਹੜੀ ਮਨ ਘੜਤ ਹਨਾ।
ਪਰ ਮਾਈਨਿੰਗ ਮਿਨਿਸਟਰ ਤੇ ਮਾਈਨਿੰਗ ਦੇ ਇਲਜ਼ਾਮ ਬਹੁਤ ਲੱਗੇ, ਕੁਲਚੇ ਦੇ ਇਲਜ਼ਾਮ ਲੱਗਣੇ ਵਿਲੱਖਣ ਲੱਗਦੇ ਆ।
ਤੁਸੀਂ ਮੈਂ ਤੁਸੀਂ ਰਾਜਨੀਤੀ ਕਰਨੀ ਆ, ਕੋਈ ਤੁਸੀਂ ਚੱਜ ਦਾ ਇਲਜ਼ਾਮ ਤਾਂ ਲਾਓ ਯਾਰ ਬੰਦਿਆਂ ਵਾਲਾ, ਇਹ ਕੋਈ ਗੱਲ ਹੈਗੀ?
ਹੁਣ ਖਬਰ ਵਿਸਤਾਰ 'ਚ। ਪਰਚਾ ਦਰਜ ਹੁੰਦਾ ਹੈ 3/5/2021 ਨੂੰ, FIR number 5, police station vigilance bureau Mohali phase 1, ਤੇ ਇਹਦੇ ਵਿੱਚ ਸ਼ਿਕਾਇਤ ਕਰਤਾ ਹੁੰਦਾ Baljinder Singh, resident of village Palosi, tehsil Nangal, ਤੇ ਉਹਦਾ ਇਲਜ਼ਾਮ ਹੁੰਦਾ ਕਿ ਇਹ ਬੀਬੀ ਜਿਹੜੀ ਹੈਗੀ ਆ ਢਿੱਲੋਂ, ਇਹ ਪੈਸੇ ਖਾਂਦੀ ਆ ਮਾਈਨਿੰਗ ਵਿਭਾਗ ਤੋਂ, ਯਾਨੀ ਕਿ ਮਾਈਨ ਜਿਹੜੇ ਲੋਕ ਕਰਦੇ ਆ, ਮਾਈਨਿੰਗ ਕਰਦੇ, ਤੇ ਇਹਨੂੰ ਫੜਨਾ ਬੜਾ ਜ਼ਰੂਰੀ ਆ। ਉਹ ਵਿਜੀਲੈਂਸ ਬਿਊਰੋ ਨਾਲ ਸੰਪਰਕ ਕਰਦਾ, ਸ਼ਿਕਾਇਤ ਉਹਦੀ ਸੱਚੀ ਨਿਕਲਦੀ ਆ, ਟਰੈਪ ਲਾਇਆ ਜਾਂਦਾ ਤੇ ਫਿਰ 25,000 ਰੁਪਇਆ ਲੈਂਦੀ ਇਹ ਬੀਬੀ ਫੜੀ ਜਾਂਦੀ ਹੈ। ਇੰਨੀ ਯੰਗ ਏਜ ਦੇ ਵਿੱਚ ਭ੍ਰਸ਼ਟਾਚਾਰ ਕਰਨ ਲੱਗ ਗਈ ਇਹ ਕੁੜੀ। ਤੁਸੀਂ ਹਿਸਾਬ ਲਾ ਲਓ, ਜਦੋਂ ਤੱਕ ਰਿਟਾਇਰਮੈਂਟ ਹੋਣੀ ਹੈ, ਜੇ ਨਾ ਫੜੀ ਜਾਂਦੀ ਤੇ ਇਹ ਤਾਂ ਫਿਰ ਟਨਾਂ ਦੇ ਟਨ ਨੋਟ ਬੀਬੀ ਦੇ ਇਕੱਠੇ ਕਰ ਲੈਣੇ ਸੀ। ਦੋਸਤੋ, ਜਿਹੜਾ ਆਦੇਸ਼ Meet Hayer ਨੇ ਆਪਣੇ ਮਹਿਕਮੇ ਦੇ ਪ੍ਰਿੰਸੀਪਲ ਸਕੱਤਰ ਤੋਂ ਜਾਰੀ ਕਰਾਇਆ, ਉਹਦੇ ਪੇਜ ਨੇ ਜੀ 2 ਤੇ ਪੈਰੇ ਨੇ ਕੁੱਲ 5। ਇਹ ਜਿਹੜਾ ਪੱਤਰ ਹੈ, ਅਸੀਂ ਬੜੀ ਮੁਸ਼ਕਲ ਨਾਲ ਪੜ੍ਹਿਆ, ਸਾਨੂੰ ਇਹ ਦਿੱਤਾ ਨਹੀਂ ਗਿਆ। ਜਿਹੜੇ ਸੋਰਸ ਤੋਂ ਪੜ੍ਹਿਆ, ਉਹ ਕਹਿੰਦਾ ਜੀ ਮੈਂ ਦੇ ਨਹੀਂ ਸਕਦਾ ਕਿਉਂਕਿ ਮੈਨੂੰ ਨੌਕਰੀ ਦਾ ਖਤਰਾ ਪੈਦਾ ਹੋ ਜੂ। ਅਸੀਂ ਕਿਹਾ ਭਰਾਵਾ ਚੱਲ ਤੂੰ ਨਾ ਕਰ, ਪੜ੍ਹਾਈ ਦੇ ਮੈਨੂੰ, ਮੈਨੂੰ ਦੇ 20-25 ਮਿੰਟ, ਮੈਂ ਚੰਗੀ ਤਰ੍ਹਾਂ ਆਪਦੇ ਮਨ ਦੇ ਵਿੱਚ ਬਹਾਨਾ ਲਿਖਿਆ ਕੀ ਕੀ ਹੈ। ਸੋ ਇਹ ਚਿੱਠੀ 5 ਪਹਿਰਿਆਂ ਦੀ ਬਹੁਤ ਹੀ ਦਿਲਚਸਪ ਆ। ਤੁਸੀਂ ਵੇਖੋ, ਜੇ ਕਿਸੇ ਬੰਦੇ ਨੂੰ ਮੰਤਰੀ ਨੇ ਛੱਡਣਾ ਹੋਵੇ, ਬੰਦਾ ਮਤਲਬ ਕਿ ਪਸੰਦ ਆ ਜੇ ਕਿ ਬੰਦੇ ਨੂੰ ਆਪਾਂ ਟੰਗਣਾ ਹੈ ਨਹੀਂ, ਤਾਂ ਫਿਰ ਉਹ ਕਿੱਥੋਂ ਕਿੱਥੋਂ ਦਲੀਲ ਫੜ ਕੇ ਲਿਆਉਂਦਾ, ਕਿਹੜੇ ਕਿਹੜੇ ਜੰਗਲ ਚੋਂ, ਮੰਗਲ ਤਾਰੇ ਤੋਂ ਦਲੀਲ ਫੜ ਕੇ ਉਹ ਮੰਤਰੀ ਲਿਆਉਂਦਾ। ਤੇ ਫਿਰ ਇਹੀ ਕੀਤਾ Meet Hayer ਨੇ, ਜਿਹੜਾ ਕਹਿੰਦਾ ਮੈਂ ਪਿਆਲੀ ਚਾਹ ਦੀ ਨਹੀਂ ਪੀਂਦਾ ਕਿਸੇ ਤੋਂ। ਲੋ ਦੋਸਤੋ, ਪੈਰਾ ਨੰਬਰ 1 ਤੁਹਾਨੂੰ ਦੱਸਦੇ ਆ ਕੀ ਕਹਿੰਦਾ। ਇਹਦੇ ਵਿੱਚ ਲਿਖਿਆ ਜੀ, ਬਲਜਿੰਦਰ ਸਿੰਘ ਨੇ ਸ਼ਿਕਾਇਤ ਕੀ ਕੀਤੀ, ਕੀ ਇਲਜ਼ਾਮ ਲਾਇਆ, ਉਹਦੇ ਵੇਰਵੇ ਦਿੱਤੇ ਆ। ਤੇ ਫਿਰ ਦੂਜੇ ਪੈਰੇ ਦੇ ਵਿੱਚ ਲਿਖਦੇ ਆ ਅਮਨਦੀਪ ਸਿੰਘ ਕਲਰਕ ਬਾਰੇ ਤੇ ਪਾਲ ਸਿੰਘ ਜਿਹੜਾ ਮਾਈਨਿੰਗ ਗਾਰਡ ਹੈ ਉਹਦੇ ਬਾਰੇ। ਕੋਈ ਇਹਦੇ ਵਿੱਚ ਮਤਲਬ ਕਿ ਬਹੁਤੀ ਨਵੀਂ ਗੱਲ ਨਹੀਂ, ਮਤਲਬ ਕਿ ਸ਼ਿਕਾਇਤ ਦਾ ਹਵਾਲਾ ਦਿੱਤਾ ਗਿਆ। ਤੇ ਤੀਜੇ ਪੈਰੇ ਦੇ ਵਿੱਚ ਲਿਖਦੇ ਆ ਮੰਤਰੀ ਜੀ ਕਿ ਵਿਜੀਲੈਂਸ ਬਿਊਰੋ ਚਲਾਨ ਦੇਣਾ ਚਾਹੁੰਦੀ ਆ ਅਮਨਦੀਪ ਸਿੰਘ ਕਲਰਕ ਤੇ ਗਵਰਨਮੈਂਟ ਦਾ ਜਿਹੜਾ ਮਾਈਨਿੰਗ ਗਾਰਡ ਹੈ ਪਾਲ ਸਿੰਘ, ਤੇ ਕਹਿੰਦੇ ਉਹ ਤਾਂ ਦੇ ਦਿਓ ਜੀ, ਕੋਈ ਹਰਜ ਨਹੀਂ। ਤੇ ਫਿਰ ਚੌਥੇ ਪੈਰੇ 'ਚ ਲਿਖਦੇ ਆ ਮੰਤਰੀ ਜੀ ਕਿ ਸਿਮਰਪ੍ਰੀਤ ਕੌਰ ਢਿੱਲੋਂ ਜਿਹੜੀ ਕਿ ਇਸ ਵਿੱਚ ਅਕਿਊਜ਼ਡ ਆ ਕੇਸ ਦੇ ਵਿੱਚ, ਉਹਨੂੰ ਹੀ ਕਹਿੰਦੇ ਮੰਤਰੀ ਜੀ ਨੇ ਜਿਹੜੀ ਕੰਪੀਟੈਂਟ ਅਥਾਰਟੀ ਆ, ਮੰਤਰੀ ਹੁੰਦੀ ਹੈ ਕੰਪੀਟੈਂਟ ਅਥਾਰਟੀ ਜਿਹਦੇ ਕੋਲ ਪਾਵਰ ਹੈ ਕਿਸੇ ਬੰਦੇ ਦੇ ਵਿਰੁੱਧ ਸੈਂਕਸ਼ਨ ਦੇਣੀ, ਪ੍ਰੋਸੀਕਿਊਸ਼ਨ ਦੀ ਜਾਂ ਨਾ ਦੇਣੀ। ਕਹਿੰਦੇ ਜੀ ਉਹ ਪਰਸਨਲ ਹੀਅਰਿੰਗ ਦਿੱਤੀ, ਯਾਨੀ ਕੋਲੇ ਬਹਾ ਕੇ ਬੀਬੀ ਨੂੰ ਉਹਦੀ ਗੱਲ ਸੁਣੀ, ਉਹਦਾ ਦੁੱਖ ਦਰਦ ਸੁਣਿਆ। ਫਿਰ ਅਗਲਾ ਫਿਰ ਕਹਿੰਦੇ ਆ ਜੀ ਪੰਜਵੇਂ ਪਹਿਰੇ 'ਚ ਡਿਟੇਲ ਦਿੱਤੀ ਆ ਕਿ ਜੀ ਅਸੀਂ ਸਾਰੀ ਗੱਲ ਕਹਿੰਦੇ ਕੰਪੀਟੈਂਟ ਅਥਾਰਟੀ ਨੇ ਸਾਰੀ ਘੋਖ ਲਈ, ਰਿਕਾਰਡ ਮੰਗਾ ਕੇ ਵੇਖ ਲਿਆ। ਤੇ ਅੱਗੇ ਲਿਖਦੇ ਜੀ ਸ਼ਬਦ ਵਰਤਦੇ ਆ ਵਿਜੀਲੈਂਸ ਬਿਊਰੋ ਐਸਰਸ਼ਨ। ਐਸਰਸ਼ਨ ਹੁੰਦੀ ਹੈ ਜੀ ਉਹਨੇ ਦਾਅਵਾ ਕੀਤਾ, ਮਤਲਬ ਕਿ ਇਹ ਨਹੀਂ ਮੈਨੂੰ ਕੇਸ ਬਣਾ ਕੇ, ਉਹਨਾਂ ਦਾ ਦਾਅਵਾ ਹੈ, ਦਾਅਵਾ ਸੱਚਾ ਵੀ ਹੁੰਦਾ ਝੂਠਾ ਵੀ ਹੁੰਦਾ। ਕਹਿੰਦਾ ਜੀ ਉਹ 'ਚ ਕਿਹਾ ਗਿਆ ਦਾਅਵੇ 'ਚ ਵੀ ਰੈੱਡ ਹੈਂਡਡ ਇਹ ਫੜੀ ਗਈ ਸੀ ਅਫਸਰ, 25,000 ਦੀ ਇਹ ਰਿਸ਼ਵਤ ਲੈ ਰਹੀ ਸੀ। ਬਲਜਿੰਦਰ ਸਿੰਘ ਜਿਹੜਾ ਸੀ ਸ਼ਿਕਾਇਤ ਕਰਤਾ, ਉਹ ਬੰਦਾ ਇਹਦੇ ਨਾਲ ਲਾਗ ਡਾਟ ਸੀ। ਕੰਪੀਟੈਂਟ ਅਥਾਰਟੀ, ਇੱਥੇ ਵੇਖਣ ਵਾਲੀ ਗੱਲ ਹੈ ਜੀ, ਇੱਕ ਸ਼ਬਦ ਵਰਤਦੇ ਆ ਕੰਪੀਟੈਂਟ ਅਥਾਰਟੀ, ਕਹਿੰਦਾ ਜੀ ਇਰਰੈਜ਼ਿਸਟੇਬਲ, ਸ਼ਬਦ ਵਰਤਿਆ ਜੀ ਇਰਰੈਜ਼ਿਸਟੇਬਲ। ਇਰਰੈਜ਼ਿਸਟੇਬਲ ਤੁਹਾਨੂੰ ਸਮਝਾ ਦਿੰਦਾ ਹੁੰਦਾ ਕੀ ਹੈ। ਜਦੋਂ ਬੰਦੇ ਨੂੰ ਕਹੋ ਜੀ ਭੁੱਖ ਲੱਗੀ ਬਾਹਲੀ ਬਾਹਲੀ ਜ਼ਿਆਦਾ ਭੁੱਖ ਲੱਗੀ ਆ, ਉਹਨੇ ਦੋ ਡੰਗ ਦੀ ਰੋਟੀ ਨਹੀਂ ਖਾਧੀ, ਤਾਂ ਫਿਰ ਉਹ ਕਹਿੰਦਾ ਵੀ ਸਾਹਮਣੇ ਆ ਫਲਾਣਾ ਹੀ ਚੀਜ਼ ਪਈ ਆ, ਮੈਂ ਆ ਦੋ ਸੇਬ ਰੇਹੜੀ ਤੋਂ ਚੱਕ ਕੇ ਛੇਤੀ ਛੇਤੀ ਖਾ ਲਾਂ। ਉਹ ਤੋਂ ਰਜ਼ਿਸਟ ਨਹੀਂ ਕੀਤਾ ਜਾਂਦਾ, ਭਾਵੇਂ ਉਹ ਉਹਨੂੰ ਧੋਂਦਾ ਨਹੀਂ, ਤਲਾਉਂਦਾ ਨਹੀਂ, ਪੈਸੇ ਦੁਕਾਨਦਾਰ ਨੂੰ ਦਿੰਦਾ ਨਹੀਂ, ਇੰਨੀ ਮਤਲਬ ਕਿ ਖਾਹਿਸ਼ ਹੁੰਦੀ ਆ ਕਿ ਉਹ ਫਟ ਫੜ ਕੇ ਚੱਕ ਮਾਰਦਾ। ਉਹਨੂੰ ਕਹਿੰਦੇ ਜੀ ਇਰਰੈਜ਼ਿਸਟੇਬਲ। ਇਰਰੈਜ਼ਿਸਟੇਬਲ ਕਨਕਲੂਜਨ। ਕਨਕਲੂਜਨ ਕੀ ਹੁੰਦਾ? ਫੈਸਲਾ। ਕਹਿੰਦੇ ਮੰਤਰੀ ਜੀ ਇਰਰੈਜ਼ਿਸਟੇਬਲ ਕਨਕਲੂਜਨ ਤੇ ਪਹੁੰਚ ਗਏ ਜਿਹਦੇ ਮਤਲਬ ਕਿ ਬਚਿਆ ਨਹੀਂ ਜਾ ਸਕਦਾ। ਇਹੋ ਜਿਹਾ ਉਹਨਾਂ ਦਾ ਇਰਰੈਜ਼ਿਸਟੇਬਲ ਕਨਕਲੂਜਨ ਆ ਗਿਆ ਕਿ ਜਿਹੜੀ ਵਿਜੀਲੈਂਸ ਬਿਊਰੋ ਨੇ ਆ ਕੇਸ ਬਣਾਇਆ, ਇੱਕ ਤਾਂ ਕਹਿੰਦੇ ਜੀ ਇਹ ਝੂਠਾ ਫਾਲਸ, ਦੂਜਾ ਕਹਿੰਦੇ ਫੈਬਰੀਕੇਟਡ। ਫੈਬਰੀਕੇਟਡ ਹੁੰਦਾ ਸ਼ਬਦ ਅੰਗਰੇਜ਼ੀ ਦਾ, ਜਿਹੜੀਆਂ ਬੱਸਾਂ ਹੁੰਦੀਆਂ ਬਣਦੀਆਂ PRTC, ਕਹਿੰਦੇ fabricated, body fabricated at such and such place, ਯਾਨੀ ਕਿ ਘੜੀ ਗਈ ਆ ਇਹ, ਮਤਲਬ ਕਿ ਕੁਦਰਤੀ ਹੈ ਨਹੀਂ, ਇਹ ਘੜੀ ਗਈ ਆ, ਬਣਾਈ ਗਈ ਕਹਾਣੀ ਆ। ਯਾਨੀ ਕਿ ਵਿਜੀਲੈਂਸ ਬਿਊਰੋ ਜਿਹੜੀ ਹੈਗੀ ਆ ਉਹ ਝੂਠੀ ਆ। ਇਹ ਕਹਿੰਦਾ Meet Hayer ਜਿਹੜਾ ਹੁਣ ਉਹ ਮਹਿਕਮੇ ਤੋਂ ਬਦਲ ਗਿਆ, ਖੈਰ ਪਤਾ ਨਹੀਂ ਇਸ ਕਰਕੇ ਬਦਲਿਆ ਕਿਤੇ ਵੈਸੇ ਹੀ ਉਹਨੇ ਮਹਿਕਮਾ ਬਦਲਾ ਲਿਆ, ਤੇ ਉਹ ਹੁਣ ਇਰਰੈਜ਼ਿਸਟੇਬਲ ਹੀ ਕਹਿੰਦੇ ਜੀ ਮੈਂ ਸਮਝ ਗਿਆ ਵੀ ਇਹ ਕੇਸ ਝੂਠਾ, ਕਿਉਂਕਿ ਅੱਗੇ ਕਹਿੰਦੇ ਆ ਇਹ ਕੁੜੀ ਨੇ ਬਹੁਤ ਨਜਾਇਜ਼ ਮਾਈਨਿੰਗ ਇਲਾਕੇ ਦੇ ਵਿੱਚ ਰੋਕੀ, ਬੜੇ ਪਰਚੇ ਦਰਜ ਕਰਾਏ, ਸਰਕਾਰੀ ਖਜ਼ਾਨੇ 'ਚ ਬੜੇ ਪੈਸੇ ਚਲਾਨ ਲੋਕਾਂ ਦੇ ਕਰ ਕਰਕੇ ਪਵਾਏ, ਤੇ ਫਿਰ ਕਹਿੰਦੇ ਫਿਰ ਇਹ ਤਾਂ ਤੁਸੀਂ ਇਹਦਾ ਧੱਕਾ ਕਰਨ ਲੱਗੇ ਹੋ। ਤੇ ਇਹ ਗੱਲ ਸੋਚਣ ਵਾਲੀ ਹੈ, ਮੰਤਰੀ ਇਹ ਨਹੀਂ ਲਿਖਦਾ ਵੀ ਕਿੰਨੇ ਪਰਚੇ ਦਰਜ ਕਰਾਏ, ਇਹ ਬਾਹਲੇ ਪਰਚੇ ਦਰਜ ਕਰਾਤੇ। ਬਾਹਲੇ ਦੀ ਕੀ ਡੈਫੀਨੇਸ਼ਨ ਆ? 2, 4, 6, 8, 10, ਬਾਹਲੇ ਦੀ ਤਾਂ ਵੇਰੀਏਸ਼ਨ ਹੋ ਸਕਦੀ। ਉਹ ਮਤਲਬ ਕਿ ਉਹ ਗੱਲ ਖਾ ਗਿਆ। ਮੰਤਰੀ ਗਾਂਹ ਲਿਖਦਾ ਜੀ, ਇਹ ਜਿਹੜਾ ਪਰਚਾ ਦਰਜ ਹੋਇਆ ਬੀਬੀ ਤੇ, ਇਹ ਕਹਿੰਦੇ ਜੀ to teach her a lesson, ਇਹਨੂੰ ਸਬਕ ਸਿਖਾਉਣ ਲਈ ਦਰਜ ਕਰਵਾਇਆ ਕਿਹਨੇ? ਉਸ ਵਕਤ ਦੇ ਕਾਂਗਰਸੀ ਐਮਐਲਏ ਨੇ, ਕਿਉਂਕਿ ਕਾਂਗਰਸੀ ਐਮਐਲਏ ਕਹਿੰਦੇ ਉਸ ਏਰੀਏ ਦੇ ਵਿੱਚ ਰੋਪੜ 'ਚ ਨਜਾਇਜ਼ ਮਾਈਨਿੰਗ ਕਰਾਉਂਦਾ ਸੀ। ਉਹ ਕਾਂਗਰਸੀ ਐਮਐਲਏ ਦਾ ਨਾਂ ਨਹੀਂ ਲਿਖਿਆ। ਹੁਣ ਰੋਪੜ 'ਚ ਤਾਂ ਕਈ ਐਮਐਲਏ ਸੀ, ਕਿਹੜਾ ਇੱਕ ਸੀ ਉੱਥੇ? ਉਹ ਰੋਪੜ ਜ਼ਿਲ੍ਹੇ 'ਚ ਕੋਈ ਇੱਕ ਐਮਐਲਏ ਥੋੜ੍ਹੀ ਸੀ। ਹੁਣ ਕਿਹੜਾ ਐਮਐਲਏ ਕਰਾਉਂਦਾ ਸੀ, ਫਿਰ ਪੁੱਛ ਲਿਆ ਜਾਏ ਭਾਈ ਤੂੰ ਕਰਾਉਂਦਾ ਸੀ? ਬੀਬੀ ਸਿਮਰਪ੍ਰੀਤ ਕੌਰ ਕਹਿੰਦੀ ਹੈ ਤੂੰ ਕਰਾਉਂਦਾ ਹੁੰਦਾ ਸੀ ਤੇ ਤੇਰੇ ਬੰਦੇ ਮੈਂ ਫੜ ਕੇ ਅੰਦਰ ਦੇਤੇ ਜਾਂ ਪਰਚੇ ਦਰਜ ਕਰਾਤੇ, ਇਸ ਕਰਕੇ ਤੂੰ ਆ ਬਲਜਿੰਦਰ ਸਿੰਘ ਝੂਠਾ ਬੰਦਾ ਖੜਾ ਕਰਤਾ। ਉਹ ਭਾਈ ਪੈਸੇ ਤੂੰ ਰੰਗੇ ਹੱਥੀ ਲੈਂਦੀ ਫੜੀ ਗਈ, ਹੱਥ ਤੇਰੇ ਲਾਲ ਹੋ ਗਏ ਬੀਬੀ, ਹਜੇ ਤੂੰ ਕਹੀ ਜਾਂਦੀ ਹੈ ਕਿ ਐਮਐਲਏ ਨੇ ਮੈਨੂੰ ਫਾਲਸ ਤੇ ਫੈਬਰੀਕੇਟਡ ਕੇਸ 'ਚ ਫਸਾਤਾ। ਤੇ ਸਾਡਾ ਜਵਾਨ ਮੰਤਰੀ ਵੇਖ ਲਓ, ਪਿੱਛੇ ਜੇ ਵਿਆਹ ਹੋਇਆ ਇਹਦਾ ਡੇਰਾਬੱਸੀ। ਖੈਰ ਚੰਗੀ ਗੱਲ ਆ, ਵਿਆਹ ਤਾਂ ਹੋਣਾ ਹੀ ਚਾਹੀਦਾ ਸਾਰਿਆਂ ਦਾ। ਭਗਵੰਤ ਮਾਨ ਨੇ ਕਿੰਨੇ ਛੜੇ ਮੰਤਰੀ ਵਿਆਹ ਦੇਣੇ ਆ, ਚੰਗੀ ਗੱਲ ਆ, ਪਰ ਕੰਮ ਤਾਂ ਸਹੀ ਕਰ ਲਓ। ਆਹ ਤੁਸੀਂ ਜਿਹੜਾ ਕੇਸ ਰੱਦ ਕੀਤਾ ਵਿਜੀਲੈਂਸ ਬਿਊਰੋ ਦਾ, ਔਰ ਵਿਜੀਲੈਂਸ ਬਿਊਰੋ ਤੇ ਇਲਜ਼ਾਮ ਲਾਤਾ, ਯਾਰ ਕੀ ਕੀਤਾ ਤੁਸੀਂ? ਫੇਰ ਕਹਿੰਦੇ ਮੈਂ ਚਾਹ ਦੀ ਪਿਆਲੀ ਨਹੀਂ ਪੀਂਦਾ, ਇਹ ਕੁਲਚਿਆਂ ਵਾਲਾ ਵਿਵਾਦ ਤਾਂ ਅੰਮ੍ਰਿਤਸਰ ਵਾਲਾ ਫਜ਼ੂਲ ਆ, ਇਹ ਤਾਂ ਗੱਪ ਆ। ਚਲੋ ਉੱਥੇ ਤੇਰੀ ਦਲੀਲ ਠੀਕ ਲੱਗਦੀ ਸੀ, ਲੱਗਦਾ ਸੀ ਤੂੰ ਸੱਚ ਬੋਲਦਾ ਮੀਤ ਹੇਅਰ ਭਾਈ, ਇੱਥੇ ਤਾਂ ਤੂੰ ਜਮਾਂ ਹੀ ਗੱਪ ਠੋਕ ਗਿਆ ਮੇਰੇ ਯਾਰ। ਇਹੋ ਜਿਹੀਆਂ ਗੱਲਾਂ ਜੇ ਤੁਸੀਂ ਕਰੋਗੇ ਮੰਤਰੀ ਜੀ, ਬੈਠੇ ਹਾਂ ਅਸੀਂ ਜਨਤਾ ਨੂੰ ਦੱਸਣ ਵਾਸਤੇ, ਲੋਕਾਂ ਦੇ ਦਰਬਾਰ 'ਚ ਗੱਲ ਜਾਣ ਵਾਸਤੇ। ਮੁੱਖ ਮੰਤਰੀ ਦੀ ਵਧੀਆ policy zero tolerance towards corruption, ਤੇ ਤੁਸੀਂ ਉਹਦੇ ਯਾਰ ਹੁੰਦੇ ਹੋਏ ਉਹਨੂੰ ਹੀ ਖੋਰਾ ਲਾਈ ਜਾਂਦੇ ਹੋ। ਹੁਣ ਪਤਾ ਨਹੀਂ ਮੁੱਖ ਮੰਤਰੀ ਇਹ ਵੀਡੀਓ ਵੇਖੂ ਕਿ ਨਹੀਂ ਵੇਖੂ, ਪਰ ਇਹ ਯਾਰੀ ਦੇ ਨਾਲ ਧੋਖਾ। ਜਾਂ ਤਾਂ ਮੁੱਖ ਮੰਤਰੀ ਤੁਹਾਨੂੰ ਕਹਿ ਦੇ ਵੀ ਤੂੰ ਬੰਦੇ ਛੱਡੀ ਚੱਲ, ਮੈਂ ਫੜੀ ਚੱਲਦਾ, ਤੂੰ ਛੱਡੀ ਚੱਲ, ਇਹੋ ਜਿਹੀ ਗੱਲ ਤਾਂ ਹੋ ਨਹੀਂ ਸਕਦੀ, ਤੇ ਫਿਰ ਤੁਸੀਂ ਛੱਡਿਆ ਕਿਉਂ? ਖੈਰ ਅੱਗੇ ਆਉਂਦੇ। ਕਿਸ਼ਨ ਕੁਮਾਰ ਜੀ ਫਿਰ ਪੰਜਵੇਂ ਪੈਰੇ 'ਚ ਲਿਖਦੇ ਆ, with the orders of the ਆਨਰੇਬਲ ਕੈਬਨਿਟ ਮਿਨਿਸਟਰ ਯਾਨੀ ਕਿ Meet Hayer ਉਸ ਵਕਤ ਸੀ, ਮਾਈਨਜ਼ ਐਂਡ ਜਿਓਲੋਜੀ ਦਾ ਮਹਿਕਮਾ ਸੀ, ਤੇ ਕਹਿੰਦੇ ਜੀ ਉਹਨਾਂ ਆਦੇਸ਼ 21/3/23 ਨੂੰ ਦੇਤਾ ਸੀ ਉਹਨੇ। 21/3/23 ਨੂੰ ਆਦੇਸ਼ ਮੰਤਰੀ ਨੇ ਫਾਈਲ ਤੇ ਕਰਤਾ ਵੀ ਬੀਬੀ ਨੂੰ ਬਰੀ ਕਰ ਦਿਓ, ਬੀਬੀ ਮਾੜੀ ਨਹੀਂ ਹੈ, ਬੀਬੀ ਚੰਗੀ ਆ, ਮੈਨੂੰ ਮਿਲ ਕੇ ਗਈ ਹੈ ਦਫ਼ਤਰ 'ਚ ਤੇ ਕਹਾਣੀ ਆਪਦੀ ਸਾਰੀ ਸੁਣਾ ਗਈ ਤੇ ਮੈਨੂੰ ਹੋ ਗਿਆ ਵਿਸ਼ਵਾਸ ਬੀਬੀ ਤੇ ਸੱਚੀ ਆ। ਤੇ ਵਿਜੀਲੈਂਸ ਬਿਊਰੋ ਕਹਿੰਦੀ ਕੀ ਆ, ਇਹ ਬੀਬੀ ਨੇ 5 ਸਾਲ ਆਪਣੇ ਬੈਂਕ ਚੋਂ ਆਪਣੀ ਤਨਖਾਹ ਹੀ ਨਹੀਂ ਕਢਾਈ, ਯਾਨੀ ਕਿ ਖਰਚਾ ਕਿੱਥੋਂ ਕਰਦੀ ਸੀ ਫਿਰ? ਖਰਚਾ ਫਿਰ ਕਰਦੀ ਸੀ, ਲਾ ਲਓ ਹਿਸਾਬ ਕਿੱਥੋਂ ਕਰਦੀ ਸੀ। ਜਿਹੜੇ ਬੰਦੇ ਨੇ 5 ਸਾਲ ਆਪਦੀ ਤਨਖਾਹ ਨਹੀਂ ਕਢਾਈ, ਜਵਾਕ ਜੱਲਾ ਕਿਵੇਂ ਪਾਲ ਲਿਆ? ਖੈਰ ਜਵਾਕ ਤਾਂ ਬੀਬੀ ਦੇ ਹੈ ਨਹੀਂ ਹਜੇ। ਤੇ ਖੈਰ ਮੈਂ ਕਹਿਣਾ ਇਹ ਚਾਹੁੰਦਾ ਵੀ ਚੁੱਲ੍ਹਾ ਕਿਵੇਂ ਚਲਾਇਆ, ਚੁੱਲ੍ਹਾ ਕਿਵੇਂ ਚਲਾਇਆ, ਖਰਚਾ ਕਿਵੇਂ, ਕੱਪੜਾ ਲੀੜਾ ਕਿੱਥੋਂ ਲਿਆ, ਗੱਡੀ ਤੇਲ ਕਿੱਥੋਂ ਪਵਾਇਆ, ਉੱਕਾ ਹੀ ਖਰਚਾ ਨਹੀਂ, ਦਵਾਨੀ ਨਹੀਂ ਖਰਚੀ 5 ਸਾਲ ਚ। ਤੇ ਫਿਰ ਖਰਚਾ ਤਾਂ ਹੁਣ ਆਬਵੀਅਸ ਆ, One can easily understand from where the money came, and it came from mines, from mines of Ropar, from mines of Anandpur Sahib, ਜਿੱਥੇ ਪੁਲ ਡਿੱਗ ਰਹੇ ਆ, ਖਬਰਾਂ ਛਪ ਰਹੀਆਂ ਕਿ ਪੁਲਾਂ ਦੇ ਜੜਾਂ ਦੇ ਵਿੱਚੋਂ ਮਿੱਟੀ ਕੱਢ ਲਈ ਔਰ ਦਰਿਆ ਦੇ ਵਿੱਚੋਂ ਚਲਦੇ ਚੋਂ ਰੇਤਾ ਬਜਰੀ ਕੱਢ ਲਿਆ, ਲੈ ਗਏ ਲੁੱਟ ਕੇ ਪੰਜਾਬ ਨੂੰ ਇਹ ਲੋਕ। ਤੇ ਹੁਣ ਜਿਹੜੇ ਲੁਟੇਰੇ ਆ ਉਹਨਾਂ ਨੂੰ ਸੰਰਕਸ਼ਣ ਦੇ ਰਿਹਾ Meet Hayer. ਤੇ Meet Hayer ਹੈ ਕਿਹਦਾ ਮੰਤਰੀ? ਭਗਵੰਤ ਮਾਨ ਦਾ ਮੰਤਰੀ। ਫਿਰ ਸਵਾਲ ਕਿਹਦੇ ਖੜੇ ਕਰੀਏ ਅਸੀਂ? ਮੰਤਰੀ ਤੇ ਇਕੱਲੇ ਦੇ ਕਰੀਏ ਕਿ ਭਗਵੰਤ ਮਾਨ ਤੇ ਵੀ ਕਰੀਏ? ਹਜੇ ਭਗਵੰਤ ਮਾਨ ਨੂੰ ਬੈਨੀਫਿਟ ਆਫ ਡਾਊਟ ਦੇ ਦਿੰਦੇ ਆ, ਕਹਿ ਦਿੰਦੇ ਆ ਸ਼ਾਇਦ ਉਹਨੂੰ ਪਤਾ ਨਹੀਂ ਲੱਗਿਆ। ਤੇ ਜੇ ਹੁਣ ਪਤਾ ਨਹੀਂ ਲੱਗਿਆ, ਫਿਰ ਇਸ ਫੈਸਲੇ ਨੂੰ ਜਿਸ ਤਰ੍ਹਾਂ ਵਿਜੀਲੈਂਸ ਬਿਊਰੋ ਨੇ ਬੇਨਤੀ ਕੀਤੀ ਆ ਮੁੱਖ ਸਕੱਤਰ ਅਨੁਰਾਗ ਵਰਮਾ ਨੂੰ, ਤਰੀਕ ਹੈਗੀ ਉਹਦੀ 22/8/23 ਨੂੰ, ਕਿ ਮੁੱਖ ਸਕੱਤਰ ਸਾਹਿਬ ਤੁਸੀਂ ਇਸ ਫੈਸਲੇ ਨੂੰ ਮੁੜ ਵਿਚਾਰੋ, ਤੁਸੀਂ ਸਰਕਾਰ ਨੂੰ ਕਹੋ, ਮਹਿਕਮੇ ਨੂੰ ਕਹੋ ਕਿ ਇਹ ਫੈਸਲਾ Meet Hayer ਗਲਤ ਕਰ ਗਿਆ। ਮੌਜੂਦਾ ਜਿਹੜਾ ਮੰਤਰੀ ਆ ਉਹਨੂੰ ਕਹੋ ਜੋੜੇ ਮਾਜਰਾ ਨੂੰ, ਭਾਈ ਤੇਰਾ ਪਹਿਲਾ ਆੜੀ ਕਰ ਗਿਆ ਗਲਤ ਫੈਸਲਾ, ਤੂੰ ਸੁਧਾਰ ਲਾ, ਸੁਧਾਰ ਲਾ ਇਹਨੂੰ। ਖੈਰ ਇਹ ਤੋਂ ਪਹਿਲਾਂ ਵੀ ਵਿਜੀਲੈਂਸ ਬਿਊਰੋ ਨੇ ਰੌਲਾ ਪਾਇਆ, ਇਹ ਰੌਲਾ ਪਾਇਆ ਜੰਜੂਏ ਸਾਹਿਬ ਜਿਹੜੇ ਸੀਗੇ ਚੀਫ ਸਕੱਤਰ, 20/3 ਨੂੰ ਉਹਨਾਂ ਨੂੰ ਚਿੱਠੀ ਲਿਖੀ। ਹੋਰ ਤੁਹਾਨੂੰ ਇੰਟਰਸਟਿੰਗ ਗੱਲ ਦੱਸਦੇ, ਵਿਜੀਲੈਂਸ ਬਿਊਰੋ ਨੇ ਜਿਹੜੀਆਂ ਚਿੱਠੀਆਂ ਲਿਖੀਆਂ, ਜਿਹੜੀਆਂ ਕਿ ਉਸੇ ਫਾਈਲ 'ਚ ਨੇ, ਜਿਹੜੇ ਬੰਦੇ ਨੇ ਸਾਨੂੰ ਆ ਹੁਣ ਤਾਜ਼ੀ ਚਿੱਠੀ ਵਿਖਾਈ ਆ, ਵਿਚਾਰਾ ਹੈ ਤਾਂ ਛੋਟਾ ਮੁਲਾਜ਼ਮ, ਤੇ ਖੈਰ ਉਹਨੇ ਜਦੋਂ ਪੜ੍ਹਾਇਆ, ਉਹ ਕਹਿੰਦਾ ਸੁਪਰੀਮ ਕੋਰਟ ਦਾ ਇੱਕ ਫੈਸਲਾ, Manzoor Ali Khan versus Union Government of India, ਉਹਦੀ ਤਰੀਕ ਆ 6/8/14। ਉਹ 'ਚ ਸਾਫ਼ ਲਿਖਿਆ ਕਿ ਜਦੋਂ ਕਰਪਸ਼ਨ ਦਾ ਕੇਸ ਬਣ ਜੇ ਅੰਡਰ PCA, ਜਿਹਨੂੰ ਕਹਿੰਦੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ, ਉਹਦੇ ਵਿੱਚ ਦੁਬਾਰਾ ਪੈਰਲਲ ਇਨਕੁਆਇਰੀ ਕਰਨ ਦਾ ਹੱਕ ਕੰਪੀਟੈਂਟ ਅਥਾਰਟੀ ਨੂੰ ਨਹੀਂ, ਸਿਰਫ ਕੰਪੀਟੈਂਟ ਅਥਾਰਟੀ ਨੇ ਜੋ ਵਿਜੀਲੈਂਸ ਬਿਊਰੋ ਪੁਲਿਸ ਦਿੰਦੀ ਹੈ ਫਾਈਲ ਤੇ ਰਿਕਾਰਡ ਤੇ ਦਿੰਦੀ ਆ, ਉਹਨੂੰ ਵੇਖ ਕੇ ਫੈਸਲਾ ਕਰਨਾ, ਨਾ ਕਿ ਤੁਸੀਂ ਬੁਲਾ ਬੁਲਾ ਕੇ ਪੁੱਛ ਪੁੱਛ ਕੇ ਤੇ ਫਿਰ ਆਪਣੀਆਂ ਲਿਹਾਜ਼ਾਂ ਪੁਗਾ ਕੇ, ਹਾਂਜੀ, ਯਾਰੀਆਂ ਦੋਸਤੀਆਂ ਪੁਗਾ ਕੇ, ਸਿਫਾਰਸ਼ਾਂ ਮੰਨ ਕੇ ਫੜੇ ਹੋਏ ਬੰਦਿਆਂ ਨੂੰ ਛੱਡੀ ਜਾਓ। ਇਹ ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਸੁਪਰੀਮ ਕੋਰਟ ਇਜਾਜ਼ਤ ਨਹੀਂ ਦਿੰਦੀ। ਉਹ ਇਹੀ ਕੰਮ ਉਹ ਕਰੀ ਜਾਂਦਾ ਹਰਪਾਲ ਚੀਮਾ। ਇਹਦੇ ਬਾਰੇ ਵੀ ਮੈਂ ਸਟੋਰੀ ਕਰ ਚੁੱਕਿਆ ਪਹਿਲਾਂ, indianarrative.com ਤੇ ਵੀ ਕਰ ਚੁੱਕਿਆ, ਸਾਡੇ ਚੈਨਲ ਤੇ ਵੀ ਕਰ ਚੁੱਕਿਆ। 27 ਐਕਸਾਈਜ਼ ਐਂਡ ਟੈਕਸੇਸ਼ਨ ਦੇ ਅਫਸਰ ਫੜੇ ਗਏ ਵੈਟ ਸਕੈਮ ਦੇ ਵਿੱਚ, 100 ਕਰੋੜ ਤੋਂ ਉੱਤੇ ਦਾ ਘਪਲਾ, ਤੇ ਫਿਰ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗ ਰਹੀ ਹੈ ਵਿਜੀਲੈਂਸ ਬਿਊਰੋ, ਹਰਪਾਲ ਚੀਮਾ ਦਿੰਦਾ ਨਹੀਂ। ਮੈਂ ਫੋਨ ਕੀਤਾ ਕੇਰਾਂ, ਕਹਿੰਦਾ ਮੈਂ ਧਨੌਲੇ ਆਂ, ਮੈਂ ਇਲਾਕੇ 'ਚ ਆਂ, ਮੈਨੂੰ ਕੇਸ ਯਾਦ ਨਹੀਂ, ਪੁਰਾਣਾ ਹੈ, ਮੈਂ ਜਾ ਕੇ ਦਫ਼ਤਰ ਦੱਸਦਾ, ਦੇਖਦਾ ਫਾਈਲ ਦੱਸੂਗਾ। ਫਿਰ 2 ਦਿਨ 3 ਦਿਨ ਬਾਅਦ ਫੇਰ ਸੰਪਰਕ ਕੀਤਾ। ਮੈਂ ਵੀ ਖਹਿੜੇ ਪੈ ਜਾਂਦਾ ਹੁੰਦਾ, ਤੁਹਾਨੂੰ ਪਤਾ ਹੀ ਹੈ। ਉਹ ਮੈਂ ਪਿਆਰਿਆ ਖਹਿੜੇ, ਮੈਂ ਦੱਸੋ ਚੀਮਾ ਸਾਹਿਬ, ਦੱਸੋ ਚੀਮਾ ਸਾਹਿਬ। ਹੁਣ ਚੀਮਾ ਸਾਹਿਬ ਦੱਸੇ ਕੀ, ਦੱਸਣ ਨੂੰ ਫਾਈਲ ਤਾਂ ਨੱਪੀ ਬੈਠਾ ਚੀਮਾ। ਖੈਰ ਉਦੋਂ ਬਾਅਦ ਮੇਰਾ ਫੋਨ ਚੱਕਣਾ ਛੱਡਤਾ। ਜੋ ਵੇਖਣਾ ਵੀ ਤੱਗੜ ਦੀ ਕਾਲ ਆ ਗਈ, ਚੱਕਣਾ ਨਹੀਂ। ਉਹਦਾ ਪੀਏ ਨੂੰ ਸੁਨੇਹਾ ਦੇ ਦਿੱਤਾ ਮੈਂ, ਭਾਈ ਜਵਾਬ ਦੇ ਦਿਓ, ਫਾਈਲ ਕੱਢਦੇ ਕਿਉਂ ਨਹੀਂ? ਉਸ ਵਕਤ ਪਿਛਲੇ ਸਾਲ ਦੀ ਗੱਲ ਆ, 48 ਤਰੀਕਾਂ ਜੱਜ ਨੇ ਪਾਤੀਆਂ, ਲਿਆਓ ਪੇਸ਼ ਕਰੋ ਪ੍ਰੋਸੀਕਿਊਸ਼ਨ ਸੈਂਕਸ਼ਨ, ਕੇਸ ਚਲਾਈਏ। 27 28 ETO inspector AETC ਤੇ ਫਾਈਲ ਦੱਬੀ ਬੈਠਾ ਹਰਪਾਲ ਚੀਮਾ। ਕਹਿੰਦਾ ਮੈਂ ਜੀ ਇਹਨਾਂ ਦੀ ਰਿਪਰੈਜ਼ੈਂਟੇਸ਼ਨਾਂ ਤੇ ਫੈਸਲਾ ਕਰਨਾ, ਯਾਨੀ ਕਿ ਮੈਂ ਇਹਨਾਂ ਦਾ ਪੱਖ ਜਾਣਨਾ ਹੈ। ਭਾਈ ਸੁਪਰੀਮ ਕੋਰਟ ਕਹਿੰਦੀ ਪੈਰਲਲ ਇਨਕੁਆਇਰੀ ਹੋ ਨਹੀਂ ਸਕਦੀ, ਤੇ ਫਿਰ ਤੂੰ ਕਾਹਦੀ ਕਰਦਾ? ਹਰਪਾਲ ਚੀਮਾ ਜੀ, ਮੇਰੇ ਵੱਡੇ ਭਾਈ ਸਾਹਿਬ, ਉਹ ਬਾਈ ਜੀ ਕੀ ਕਰਦੇ ਹੋ ਤੁਸੀਂ? ਤੁਸੀਂ ਕਾਹਦੀ ਹੁਣ ਇਨਕੁਆਇਰੀ ਸ਼ੁਰੂ ਕਰ ਲਈ? ਤੁਸੀਂ ਰਵਾਇਤ ਹੀ ਤੋੜ ਲਈ, ਉਧਰੋਂ Meet Hayer ਰਵਾਇਤ ਤੋਰੀ ਜਾਂਦਾ। ਜਦੋਂ ਸੁਪਰੀਮ ਕੋਰਟ ਕਹਿੰਦੀ ਆ Manzoor Ali Khan versus Union Government ਦੇ ਕੇਸ 'ਚ ਵੀ ਕਰ ਨਹੀਂ ਸਕਦੀ, ਕੰਪੀਟੈਂਟ ਅਥਾਰਟੀ ਨਹੀਂ ਕਰ ਸਕਦੀ ਪੈਰਲਲ ਇਨਕੁਆਇਰੀ, ਫਿਰ ਤੁਸੀਂ ਕਿਵੇਂ ਕਰੀ ਜਾਂਦੇ ਹੋ? ਤੁਸੀਂ ਸੁਪਰੀਮ ਕੋਰਟ ਨੂੰ ਵੀ ਨਹੀਂ ਮੰਨਦੇ, ਫਿਰ ਕਹਿੰਦੇ ਹੋ ਵੀ ਸਾਡੀ ਕੱਟੜ ਇਮਾਨਦਾਰ ਸਰਕਾਰ ਹੈ। ਕਿਉਂ ਤੁਸੀਂ ਭਗਵੰਤ ਮਾਨ ਦੀ ਬਦਨਾਮੀ ਕਰਾਉਂਦੇ ਹੋ?
ਖੈਰ, ਬਹੁਤ ਹੀ ਮੈਂ ਜੋਸ਼ 'ਚ ਔਰ ਭਾਵਕ ਹੋ ਕੇ ਇਹ ਵੀਡੀਓ ਬਣਾਈ ਆ, ਕਿਉਂਕਿ ਮੈਨੂੰ ਹਰਖ ਬਹੁਤ ਆਇਆ, ਮੈਨੂੰ ਗੁੱਸਾ ਬਹੁਤ ਆਇਆ। ਵਿਜੀਲੈਂਸ ਬਿਊਰੋ ਚੰਗੇ ਕੰਮ ਵੀ ਕਰਦੀ ਹੈ ਤੇ ਕਦੇ ਕਦੇ ਮਾੜੇ ਵੀ ਕਰਦੀ ਹੈ। ਜਦੋਂ ਮਾੜੇ ਕਰਦੀ ਹੈ, ਫਿਰ ਠੋਕ ਕੇ ਅਸੀਂ ਕਹਿੰਦੇ ਆ ਮਾੜੇ ਕੀਤੇ ਆ। ਕੁਝ ਹੈਗੇ ਅਧਿਕਾਰੀ ਵਿਜੀਲੈਂਸ ਬਿਊਰੋ ਦੇ ਵਿੱਚ ਜਿਨ੍ਹਾਂ ਨੂੰ ਛਾਂਗੇ ਜਾਣ ਦੀ ਲੋੜ ਆ, ਛਾਂਗੇ ਜਾਣਗੇ ਹੌਲੀ ਹੌਲੀ ਆਪਣੀਆਂ ਕਰਤੂਤਾਂ ਦੇ ਸਦਕੇ। ਖੈਰ, ਆਹ ਕੰਮ ਉਹਨਾਂ ਨੇ ਚੰਗਾ ਕੀਤਾ, ਮੁੱਖ ਸਕੱਤਰ ਨੂੰ ਚਿੱਠੀ ਲਿਖੀ ਆ ਤੇ ਉਹ ਆਪਣੇ ਸਟੈਂਡ ਤੇ ਡਟੇ ਹੋਏ ਆ। ਤੇ ਮੈਂ ਕਹਿਣਾ ਵਿਜੀਲੈਂਸ ਬਿਊਰੋ ਨੂੰ ਵਧਾਈ ਦੀ ਪਾਤਰ ਆ, ਇਹਨੂੰ ਫੋਲੋ ਕਰੋ, ਛੱਡਿਓ ਨਾ। ਤੇ ਤੁਸੀਂ ਭਗਵੰਤ ਮਾਨ ਨੂੰ ਇਹ ਮਾਮਲਾ ਭੇਜੋ ਤੇ ਫੇਰ ਦੇਖਦੇ ਆ ਭਗਵੰਤ ਮਾਨ ਆਪਣਾ ਕੀ ਫੈਸਲਾ ਦਿੰਦਾ। So I wish Vigilance Bureau all the best. ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।